ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਹੁਤ ਬੇਸਿਕ ਜਿਹੀ ਚੀਜ਼ ਬਣਾਵਾਂਗੇ, ਜਿਹਦੇ ਵਾਸਤੇ ਸਿਰਫ ਸਾਨੂੰ ਆਹ ਵਾਲੇ ਇੰਗਰੀਡੀਐਂਟਸ ਦੀ ਲੋੜ ਹੈ। ਸੋ ਸਾਨੂੰ ਇੱਕ ਵੱਡਾ ਪਿਆਜ਼, ਦੋ ਮਿਰਚਾਂ, ਜੀਰਾ ਤੇ ਦਹੀਂ ਤੇ ਇਹ ਚਾਹੀਦਾ। ਤੇ ਅੱਜ ਮੈਂ ਬਣਾਉਣ ਜਾਊਂਗੀ ਕੜੂ, ਜਿਹੜਾ ਕਿ ਕੜੀ ਦਾ ਹੀ ਵਰਜ਼ਨ ਹੈ, ਬਟ ਉਹ ਵਿਦਆਊਟ ਇਹ ਵਿਦਆਊਟ ਬੇਸਨ ਬਣਦਾ ਹੈ। ਸੋ ਇਹ ਸਿਰਫ ਪੰਜ ਮਿੰਟ ਵਿੱਚ ਕੁੱਕ ਹੋ ਜਾਂਦਾ ਹੈ ਤੇ ਹੁਣ ਅਸੀਂ ਬਣਾਉਣਾ ਸਟਾਰਟ ਕਰਦੇ ਹਾਂ।
ਸੋ ਮੈਂ ਪਿਆਜ਼ ਨੂੰ ਜਿਹੜਾ ਹੈ ਉਹ ਬਰੀਕ ਬਰੀਕ ਇੱਦਾਂ ਚੌਪ ਕਰ ਲਿਆ ਹੈ, ਬਿਲਕੁਲ ਪਤਲਾ ਪਤਲਾ। ਤੁਸੀਂ ਤੁਸੀਂ ਛੋਟਾ ਵੀ ਕੱਟ ਸਕਦੇ ਹੋ, ਤੁਹਾਡੇ ਤੇ, ਮੈਨੂੰ ਇੱਦਾਂ ਟੇਸਟੀ ਲੱਗਦਾ ਹੈ। ਤੇ ਮੈਂ ਮਿਰਚਾਂ, ਦੋ ਮਿਰਚਾਂ ਕੱਟ ਲਈਆਂ ਤੇ ਦਹੀਂ ਜਿਹੜਾ ਸੀਗਾ ਉਹਨੂੰ ਅਸੀਂ ਚੰਗੀ ਤਰ੍ਹਾਂ ਦੇ ਨਾਲ ਬੀਟ ਕਰ ਲਾਂਗੇ। ਹੁਣ ਜੇ ਤੁਹਾਨੂੰ ਲੱਗਦਾ ਕਿ ਤੁਹਾਡਾ ਦਹੀਂ ਬਹੁਤ ਜ਼ਿਆਦਾ ਥਿੱਕ ਹੈ, ਸੋ ਤੁਸੀਂ ਉਹਨੂੰ ਥੋੜ੍ਹਾ ਜਿਹਾ ਬੀਟ ਕਰ ਲਓਗੇ। ਤੇ ਅਗਰ ਤੁਹਾਨੂੰ ਲੱਗਦਾ ਕਿ ਤੁਹਾਨੂੰ ਥੋੜ੍ਹੀ ਜਿਹੀ ਪਾਣੀ ਦੀ ਜ਼ਰੂਰਤ ਹੈ ਥਿੱਕ ਕਰਕੇ, ਤੇ ਥੋੜ੍ਹਾ ਪਾਣੀ ਐਡ ਕਰ ਲੂੰਗੀ। ਮੈਂ ਥੋੜ੍ਹਾ ਜਿਹਾ ਪਾਣੀ ਐਡ ਕਰਕੇ ਚੰਗੀ ਤਰ੍ਹਾਂ ਨਾਲ ਦਹੀਂ ਨੂੰ ਬੀਟ ਕਰ ਲੂੰਗੀ ਤਾਂ ਕਿ ਇਹਦੇ ਵਿੱਚ ਕੋਈ ਲੰਪਸ ਵਗੈਰਾ ਨਾ ਹੋਣ ਤੇ ਇਹ ਵਧੀਆ ਕੜੀ ਵਾਂਗੂ ਚੰਗੀ ਤਰ੍ਹਾਂ ਨਾਲ ਬਣ ਜਾਵੇ। ਸੋ ਇਹਨੂੰ ਦੋ ਮਿੰਟ ਲਈ ਚੰਗੀ ਤਰ੍ਹਾਂ ਨਾਲ ਬੀਟ ਕਰ ਲਾਂਗੇ ਆਪਾਂ। ਸੋ ਮੈਂ ਜਿਹੜਾ ਆ ਮੈਂ ਹੈਂਡ ਬਲੈਂਡਰ ਜਿਹੜਾ ਉਹ ਯੂਜ਼ ਕਰ ਰਹੀ ਹਾਂ ਤਾਂ ਕਿ ਦਹੀਂ ਦੇ ਜਿਹੜੇ ਲੰਪਸ ਵਗੈਰਾ ਉਹ ਸਾਰੇ ਇੱਕ ਵਾਰ ਨਿਕਲ ਜਾਣ, ਕਿਉਂਕਿ ਸਪੂਨ ਦੇ ਨਾਲ ਚੰਗੀ ਤਰ੍ਹਾਂ ਨਾਲ ਬੀਟ ਨਹੀਂ ਹੋ ਰਿਹਾ ਸੀ। ਸੋ ਮੈਂ ਇਹਦੇ ਨਾਲ ਚੰਗੀ ਤਰ੍ਹਾਂ ਨਾਲ ਦਹੀਂ ਨੂੰ ਬੀਟ ਕਰ ਲਾਂਗੀ। ਸੋ ਦਹੀਂ ਨੂੰ ਬੀਟ ਕਰਨ ਤੋਂ ਬਾਅਦ ਮੈਂ ਇੱਕ ਪੈਨ ਲੈ ਕੇ ਉਹਦੇ ਵਿੱਚ ਇੱਕ ਟੇਬਲ ਸਪੂਨ ਓਲਿਵ ਆਇਲ ਦਾ ਪਾ ਲਿਆ। ਸੋ ਅਸੀਂ ਇੱਕ ਇੱਕ ਵੱਡਾ ਸਪੂਨ ਜਿਹੜਾ ਜੀਰੇ ਦਾ ਪਾ ਲਾਂਗੇ ਇਹਦੇ ਵਿੱਚ। ਮੈਨੂੰ ਜੀਰਾ ਬਹੁਤ ਪਸੰਦ ਹੈ, ਸੋ ਮੈਂ ਜੀਰਾ ਜਿਹੜਾ ਉਹ ਜ਼ਿਆਦਾ ਪਾਉਣਾ ਪਸੰਦ ਕਰਦੀ ਹਾਂ। ਜੀਰੇ ਨੂੰ ਅਸੀਂ ਚੰਗੀ ਤਰ੍ਹਾਂ ਨਾਲ ਭੁੰਨ ਲਵਾਂਗੇ, ਰੋਸਟ ਹੋਣ ਦੇਵਾਂਗੇ ਇੱਕ ਇੱਕ ਮਿੰਟ ਵਾਸਤੇ। ਫਿਰ ਅਸੀਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਜੀਰਾ ਜਿਹੜਾ ਮੇਰਾ ਉਹ ਬਰਾਊਨ ਹੋ ਗਿਆ ਹੈ ਤੇ ਹੁਣ ਮੈਂ ਇਹਦੇ ਵਿੱਚ ਪਿਆਜ਼ ਪਾ ਦੂੰਗੀ। ਤੇ ਮੈਂ ਇਹਦੇ ਵਿੱਚ ਪਿਆਜ਼ ਤੇ ਹਰੀਆਂ ਮਿਰਚਾਂ ਦੋਨੋਂ ਇਕੱਠੀਆਂ ਪਾਤੀਆਂ ਤੇ ਹੁਣ ਅਸੀਂ ਪਿਆਜ਼ ਨੂੰ ਥੋੜ੍ਹਾ ਜਿਹਾ ਭੁੰਨ ਲਵਾਂਗੇ, ਥੋੜ੍ਹਾ ਪਿੰਕ ਹੋਣ ਦੇਵਾਂਗੇ ਪਿਆਜ਼ ਨੂੰ। ਫਿਰ ਉਸ ਤੋਂ ਬਾਅਦ ਅਸੀਂ ਨਮਕ, ਹਲਦੀ, ਮਿਰਚ, ਲਾਲ ਮਿਰਚ ਜੇ ਤੁਸੀਂ ਪਾਉਣੀ ਹੈ ਤੇ ਉਹ ਸਾਰਾ ਕੁਝ ਪਾਵਾਂਗੇ, ਮਸਾਲੇ ਵਗੈਰਾ। ਸੋ ਪਿਆਜ਼ ਮੇਰਾ ਜਿਹੜਾ ਹੈ ਉਹ ਪਿੰਕ ਹੋ ਗਿਆ। ਹੁਣ ਮੈਂ ਇਹਦੇ ਵਿੱਚ ਨਮਕ ਸਵਾਦ ਅਨੁਸਾਰ, ਹਲਦੀ, ਮੈਂ ਲਾਲ ਮਿਰਚ ਨਹੀਂ ਯੂਜ਼ ਕਰਦੀ, ਸੋ ਮੈਂ ਦੇਗੀ ਮਿਰਚ ਪਾਉਂਗੀ ਥੋੜ੍ਹੀ ਜਿਹੀ, ਤੇ ਧਨੀਆ ਪਾਊਡਰ, ਤੇ ਅਸੀਂ ਇਹਨੂੰ ਮਿਕਸ ਕਰ ਲਾਂਗੇ। ਸੋ ਜਦੋਂ ਤੁਹਾਡੇ ਮਸਾਲੇ ਵਗੈਰਾ ਸਾਰੇ ਭੁੱਜ ਜਾਣਗੇ, ਸੋ ਦਹੀਂ ਜਦੋਂ ਤੁਸੀਂ ਪਾਉਣਾ ਆ ਉਹ ਤੁਸੀਂ ਗੈਸ ਨੂੰ ਬੰਦ ਕਰ ਦੇਣਾ, ਤੇ ਕਿਉਂਕਿ ਜੇ ਅਸੀਂ ਗੈਸ ਔਨ ਰੱਖਾਂਗੇ ਤੇ ਇਹ ਜਿਹੜਾ ਪੈਨ ਆ ਆਲਰੇਡੀ ਬਹੁਤ ਗਰਮ ਆ ਤੇ ਜਿਹੜਾ ਦਹੀਂ ਆ ਉਹ ਫਟ ਜਾਏਗਾ। ਤੇ ਇੱਕ ਵਾਰੀ ਆਪਾਂ ਦਹੀਂ ਨੂੰ ਪਾ ਕੇ ਮਿਕਸ ਕਰ ਲਾਂਗੇ, ਉਸ ਤੋਂ ਬਾਅਦ ਅਸੀਂ ਫਿਰ ਗੈਸ ਔਨ ਕਰਾਂਗੇ।
ਸੋ ਦਹੀਂ ਮੈਂ ਪਾਤਾ ਸਾਰਾ ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ। ਗੈਸ ਸਾਡਾ ਜਿਹੜਾ ਉਹ ਬਿਲਕੁਲ ਬੰਦ ਹੈ, ਗੈਸ ਮੈਂ ਔਨ ਨਹੀਂ ਕੀਤਾ ਹੋਇਆ, ਜਦ ਦੇਖ ਲਓ। ਸੋ ਇੱਕ ਵਾਰੀ ਮਿਕਸ ਕਰਨ ਤੋਂ ਬਾਅਦ ਜਦੋਂ ਸਾਡਾ ਮਿਕਸਚਰ ਹੋ ਜਾਏਗਾ, ਫਿਰ ਮੈਂ ਇੱਕ ਵਾਰੀ ਗੈਸ ਔਨ ਕਰੂੰਗੀ ਤਾਂ ਕਿ ਸਾਡਾ ਜਿਹੜਾ ਦਹੀਂ ਹੈ ਉਹ ਥੋੜ੍ਹਾ ਜਿਹਾ ਗਰਮ ਹੋ ਜਾਏ, ਕਿਉਂਕਿ ਜੇ ਅਸੀਂ ਚੱਲਦੇ ਗੈਸ ਦੇ ਉੱਤੇ ਦਹੀਂ ਪਾਵਾਂਗੇ ਤਾਂ ਇਹਨੇ ਕੀ ਇਹਨੇ ਫਟ ਜਾਣਾ ਦਹੀਂ ਨੇ ਤੇ ਦਾਣੇ ਦਾਣੇ ਬਣ ਜਾਣਗੇ ਦਹੀਂ ਦੇ। ਤੁਸੀਂ ਬਣਾਉਣ ਤੋਂ ਬਾਅਦ ਨਮਕ ਵਗੈਰਾ ਚੈੱਕ ਕਰ ਸਕਦੇ, ਜੇ ਤੁਸੀਂ ਹੋਰ ਵੀ ਪਾਉਣਾ ਤੁਸੀਂ ਨਮਕ ਹੋਰ ਵੀ ਪਾ ਸਕਦੇ ਹੋ। ਸੋ ਜਿੱਦਾਂ ਦੇਖਣ ਨੂੰ ਤਾਂ ਇਹ ਕੜ੍ਹੀ ਵਾਂਗੂ ਹੀ ਲੱਗਦਾ ਹੈ, ਬਟ ਤੁਸੀਂ ਇੱਕ ਵਾਰ ਟਰਾਈ ਕਰਕੇ ਦੇਖਿਓ। ਮੇਰੇ ਮੰਮਾ ਬਣਾਉਂਦੇ ਹੁੰਦੇ ਸੀ ਜਦੋਂ ਘਰ ਵਿੱਚ ਕੋਈ ਸਬਜ਼ੀ ਵਗੈਰਾ ਨਹੀਂ ਹੋਣੀ ਤਾਂ ਫਿਰ ਅਸੀਂ ਹਮੇਸ਼ਾ ਇਹੀ ਬਣਾਉਂਦੇ ਸੀਗੇ, ਤੇ ਬਟ ਮੈਨੂੰ ਤਾਂ ਵੈਸੇ ਵੀ ਬਹੁਤ ਪਸੰਦ ਹੈ। ਮੈਂ ਹਮੇਸ਼ਾ ਕਈ ਵਾਰ ਦੁਪਹਿਰ ਨੂੰ ਜੇ ਲੰਚ ਕਰਨਾ ਹੁੰਦਾ ਤੇ ਮੈਂ ਨਾਲ ਹੀ ਬਣਾ ਲੈਂਦੀ ਹਾਂ। ਸੋ ਇਹ ਮਿਕਸ ਹੋ ਗਿਆ ਤੇ ਹੁਣ ਮੈਂ ਗੈਸ ਜਿਹੜਾ ਔਨ ਕਰ ਦੂੰਗੀ। ਸੋ ਅਸੀਂ ਇਹਨੂੰ ਬਿਲਕੁਲ ਸਲੋ ਤੇ ਰੱਖਾਂਗੇ ਤੇ ਇਹਨੂੰ ਨਾਲ ਨਾਲ ਅਸੀਂ ਮਿਕਸ ਕਰਦੇ ਜਾਣਾ। ਇਹਨੂੰ ਅਸੀਂ ਜਿਹੜਾ ਕੜਛੀ ਆ ਸਾਡੀ ਉਹ ਰੁਕਣੀ ਨਹੀਂ ਚਾਹੀਦੀ, ਕਿਉਂਕਿ ਜੇ ਆਪਾਂ ਇਹਨੂੰ ਐਂ ਹੀ ਰੱਖ ਦਿੱਤਾ ਨਾ ਤੇ ਇਹ ਜਿਹੜਾ ਦਹੀਂ ਹੈ ਇਹ ਥੱਲਿਓਂ ਸਾਡਾ ਫਟ ਜਾਊਗਾ। ਸੋ ਅਸੀਂ ਇਹਨੂੰ ਮਿਕਸ ਕਰਦੇ ਰਹਿਣਾ ਨਾਲ ਦੀ ਨਾਲ ਹੀ। ਬਸ ਸਾਡਾ ਇੱਕ ਮਿੰਟ ਵਿੱਚ ਇਹ ਰੈਡੀ ਹੋ ਜਾਣਾ। ਜਦੋਂ ਤੁਹਾਨੂੰ ਲੱਗਾ ਕਿ ਇਹ ਗਰਮ ਹੋ ਗਿਆ ਤੇ ਅਸੀਂ ਇਹਨੂੰ ਬੰਦ ਕਰ ਦਾਂਗੇ।
ਸੋ ਮੇਰਾ kadhu ਬਣ ਕੇ ਰੈਡੀ ਆ। ਮੈਂ ਧਨੀਆ ਪਾ ਕੇ ਥੋੜ੍ਹਾ ਜਿਹਾ ਗਾਰਨਿਸ਼ ਕਰ ਲਿਆ ਸੀ ਤੇ ਮੈਂ ਇਹ ਲੰਚ ਵਿੱਚ ਖਾ ਰਹੀ ਹਾਂ। ਮੈਂ ਨਾਲ ਰਾਗੀ ਦੀ ਰੋਟੀ ਬਣਾਈ ਆ। ਸੋ ਤੁਸੀਂ ਵੀ ਟਰਾਈ ਕਰਕੇ ਦੇਖਿਓ ਤੁਹਾਨੂੰ ਕਿੱਦਾਂ ਦਾ ਲੱਗਦਾ ਤੇ ਮੈਨੂੰ ਦੱਸਿਓ ਕਿ ਤੁਹਾਡੇ ਇਹਨੂੰ ਕੀ ਕਹਿੰਦੇ ਨੇ।